ਅੱਛਾ ਜੀ,
ਦਿਖਾ ਰਹੇ ਹਾਂ। ਇਹ ਸਾਹਿਬਜ਼ਾਦੇ ਜਦੋਂ ਨੀਹਾਂ ਚਿਣੇ ਗਏ ਸੀਗੇ, ਉਹ ਸਿੱਕੇ ਹੈ ਜੀ, ਇਹ ਕਾਫੀ ਸਿੱਕੇ ਹੈ ਜੀ ਇਹ।
ਦਿਖਾਇਓ ਜੀ।
ਤੇ ਸੰਨ ਸੰਤਾਲੀ ਵੇਲੇ, ਸੰਨ ਸੰਤਾਲੀ ਦੇ ਰਿਕਾਰਡ ਬਹੁਤ ਪਏ ਮੇਰੇ ਕੋਲੇ।
ਜੀ, ਸੰਤਾਲੀ ਵਾਲੇ ਰਿਕਾਰਡ।
ਹਾਂਜੀ ਹਾਂਜੀ, ਸੰਨ ਸੰਤਾਲੀ ਵੇਲੇ ਨਾਇਬ ਕੋਟੀਆ ਢਾਡੀ ਦੀਦਾਰ ਸਿੰਘ, ਅਮਰ ਸਿੰਘ ਸ਼ੌਂਕੀ, ਕਰਨੈਲ ਸਿੰਘ ਪਾਰਸ ਰਾਮੂ ਵਾਲਾ ਤੇ ਨਾਇਬ ਕੋਟੀਆ ਬੁੱਢਾ ਸ਼ੇਖ ਆਲਮ ਲੋਹਾਰ ਦੇ ਰਿਕਾਰਡ ਉੱਨੀ ਸੌ ਸੰਤਾਲੀ, ਨਗੋਈਆਂ ਤੇ ਦਤਾਰਿਆਂ ਤੇ ਗਵੱਈਏ ਜਿਹੜੇ ਗਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ
ਫਿਲਮੀ ਰਿਕਾਰਡ, ਮੰਗ ਦੀ ਫਿਲਮ ਉੱਨੀ ਸੌ ਅਠੱਤੀ 'ਚ ਬਣੀ ਆ, ਪੰਜਾਬੀ ਫਿਲਮ ਲਾਹੌਰ 'ਚ ਬਣੀ ਆ।
ਹਾਂਜੀ ਹਾਂਜੀ,
ਇਹ ਫਿਲਮ ਮੱਚ ਗਈ ਸੀਗੀ, ਇਹਦੇ ਰਿਕਾਰਡ ਅੱਜ ਵੀ ਸਾਡੇ ਕੋਲੇ ਪਏ ਨੇ। ਜਿੰਨਾ ਵੀ ਤੁਸੀਂ ਚਾਹੇ ਸੱਤ ਸੌ ਸਾਲ ਤੋਂ ਉੱਪਰ ਵਾਲੇ ਰਿਕਾਰਡ ਵੀ ਪਏ ਸਾਡੇ ਕੋਲੇ।
ਸੌ ਸਾਲ ਵਾਲੇ।
ਹਾਂਜੀ ਹਾਂਜੀ, ਅੱਜ ਵੀ ਪਏ, ਅੱਗੇ ਲਾਏ ਆ ਜੀ ਮੈਂ।
ਹਾਂਜੀ
ਜਿਵੇਂ ਨਾਇਬ ਕੋਟੇ ਸੰਨ ਸੰਤਾਲੀ ਵੇਲੇ ਇਹ ਪਾਕਿਸਤਾਨ ਚਲੇ ਗਏ ਆ, ਮੁਹੰਮਦ ਆਲਮ ਲੋਹਾਰ ਦੇ ਇਹ ਵੀ ਪਾਕਿਸਤਾਨ ਚਲੇ ਗਏ ਆ, ਤੇ ਹਜ਼ਾਰਾ ਸਿੰਘ ਰਮਤੇ ਵਰਗੇ ਜਿਵੇਂ ਬਹੁਤ ਮਸ਼ਹੂਰ ਹੋਇਆ।
ਹਾਂਜੀ ਜੀ ਜੀ।
ਸੰਤ ਰਾਮ ਉਦਾਸੀ ਦੀ ਅਸਲੀ ਆਵਾਜ਼ ਮੇਰੇ ਕੋਲ ਪਈ ਆ, ਸ਼ਿਵ ਕੁਮਾਰ ਬਟਾਲਵੀ ਦੀ ਆਵਾਜ਼ ਅਸਲੀ ਪਈ ਆ।
ਅੱਛਾ ਜੀ,
ਹਾਂਜੀ, ਇਹ ਮੇਰੇ ਕੋਲ ਕੁੱਲ ਅਸਲੀ ਆਵਾਜ਼ਾਂ ਪਈਆਂ ਜੀ ਮੇਰੇ ਕੋਲ ਉਸ ਸਮੇਂ ਦੀਆਂ।
ਕਿਆ ਬਾਤ ਹੈ। ਆਹ ਕੀ ਲਿਖਿਆ ਜੀ? ਰੇਡੀਓ ਟੈਲੀਵਿਜ਼ਨ, ਇਹ ਲੈਣਾ ਪੈਂਦਾ ਸੀ ਲਾਇਸੈਂਸ ਜਦੋਂ ਆਪਾਂ ਰੇਡੀਓ ਲੈਂਦੇ ਸੀ ਉਦੋਂ?
ਇਹ ਰੇਡੀਓ ਲਾਇਸੈਂਸ ਜੀ। ਹਾਂਜੀ, ਲਾਇਸੈਂਸ ਟੈਕਸ ਭਰਨਾ ਪੈਂਦਾ ਸੀ। ਹਾਂਜੀ ਹਾਂਜੀ, ਟੈਕਸ ਭਰਨਾ ਪੈਂਦਾ ਸੀਗਾ ਜੀ।
ਜੀ। ਪ੍ਰੈਸ ਕੋਲੇ ਵਾਲੀ ਪ੍ਰੈਸ ਹੈ ਜੀ।
ਇਹ ਪ੍ਰੈਸ ਹੈ ਜੀ ਕੋਲੇ ਵਾਲੀ। ਹਾਂਜੀ ਹਾਂਜੀ, ਆਹ ਦੇਖੋ, ਖੋਲੋ, ਇਹ 'ਚ ਕੋਲੇ ਵੀ ਪਏ ਆ ਜੀ।
ਇੱਕ ਮਿੰਟ ਜੀ। ਅੱਛਾ, ਉਵੇਂ ਰੱਖੀ ਬੈਠੇ ਕੋਲੇ ਜੀ, ਕੋਲੇ ਵੀ ਪਏ ਆ।
ਆਹ ਦੇਖੋ। ਹਾਂਜੀ ਹਾਂਜੀ, ਕੋਲੇ ਵੀ ਪਏ ਆ ਜੀ ਵਿੱਚ ਦੇ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਅੱਜ ਤੁਹਾਨੂੰ ਪੰਜਾਬ ਦੀਆਂ ਉਹ ਵਿਰਾਸਤੀ ਚੀਜ਼ਾਂ ਦਿਖਾਉਣੀਆਂ ਜੋ ਬਹੁਤ ਸਾਰੀਆਂ ਅਲੋਪ ਹੋ ਚੁੱਕੀਆਂ। ਮੈਂ ਅੱਜ ਬਾਪੂ ਜੀ ਕੋਲੇ ਆਇਆ ਸੀ, ਪਿੰਡ ਮਹਿਤਾ, ਜ਼ਿਲ੍ਹਾ ਬਠਿੰਡਾ। ਬਾਪੂ ਜੀ ਕੋਲੇ ਐਡੇ ਕੁ ਗ੍ਰਾਮੋਫੋਨ ਮਹਿੰਗੇ ਪਏ ਆ, ਜਿਨ੍ਹਾਂ ਦੇ ਤਵੇ ਪੰਜ ਪੰਜ ਛੇ ਛੇ ਹਜ਼ਾਰ ਦੇ ਵਿਕਦੇ ਆਗੇ। ਤੁਹਾਨੂੰ ਉਹ ਵੀ ਦਿਖਾਵਾਂਗੇ, ਹੋਰ ਵੀ ਬਹੁਤ ਚੀਜ਼ਾਂ ਦਿਖਾਵਾਂਗੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਪੁਰਾਣੇ ਸਿੱਕੇ ਤੱਕ ਵੀ ਪਏ ਆ ਬਾਪੂ ਜੀ ਕੋਲੇ। ਆਜੋ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਪਿੰਡ ਕਿਹੜਾ ਬਾਪੂ ਜੀ?
ਜਗਦੇਵ ਸਿੰਘ ਮੇਰਾ ਨਾਮ ਹੈ ਜੀ, ਪਿੰਡ ਮੇਰਾ ਮਹਿਤਾ ਤੇ ਜ਼ਿਲ੍ਹਾ ਮੇਰਾ ਬਠਿੰਡਾ।
ਜੀ।
ਬਠਿੰਡੇ ਤੋਂ ਚੌਦਾਂ ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ।
ਜੀ।
ਤੇ ਫੋਨ ਨੰਬਰ ਦੋਸਤੋ ਸੱਤਰ ਅੱਠ ਸੌ ਪਝੱਤਰ ਅਠੱਤਰ ਜ਼ੀਰੋ ਛਿਆਲੀ।
ਕਿਆ
ਦੁਬਾਰੇ ਫੇਰ ਨੋਟ ਕਰ ਲਓ ਜੀ। ਜਗਦੇਵ ਸਿੰਘ ਮੇਰਾ ਨਾਮ ਹੈ, ਪਿੰਡ ਮੇਰਾ ਮਹਿਤਾ ਤੇ ਜ਼ਿਲ੍ਹਾ ਮੇਰਾ ਬਠਿੰਡਾ।
ਜੀ।
ਇਹ ਬਠਿੰਡੇ ਤੋਂ ਚੌਦਾਂ ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ।
ਜੀ।
ਤੇ ਫੋਨ ਨੰਬਰ ਦੋਸਤੋ ਸੱਤਰ ਅੱਠ ਸੌ ਪਝੱਤਰ ਅਠੱਤਰ ਜ਼ੀਰੋ ਛਿਆਲੀ। ਦੋਸਤੋ, ਇਹ ਜਿਹੜਾ ਸਮਾਨ ਆ, ਅਸੀਂ ਤੁਹਾਨੂੰ ਸਾਰਾ ਸਮਾਨ ਨਹੀਂ ਦਿਖਾ ਸਕੇ ਕਿਉਂਕਿ ਪੰਜਾਬੀ ਕਲਚਰ ਸਾਡੇ ਕੋਲ ਇੰਨਾ ਪਿਆ ਜੀ, ਅੰਦਰ ਸਾਂਭਿਆ ਪਿਆ ਸਮਾਨ, ਉਹ ਸਮਾਨ ਤੇ ਟਾਈਮ ਬਹੁਤ ਲੱਗਦਾ ਕੱਢਣ ਤੇ।
ਹਾਂਜੀ ਜੀ।
ਅੱਗੇ ਮੈਂ ਤੁਹਾਨੂੰ ਬਹੁਤ ਚੈਨਲਾਂ ਤੇ ਦਿਖਾ ਚੁੱਕਿਆ ਦੋਸਤੋ। ਜਿਵੇਂ ਮੇਰੇ ਕੋਲੇ ਪੁਰਾਣੇ ਪੁਰਾਣੇ ਰਿਕਾਰਡ, ਤਵਿਆਂ ਪੁਰਾਣੇ ਰਿਕਾਰਡ, ਮਸ਼ੀਨਾਂ, ਸਿੱਕੇ, ਨੋਟ, ਰੇਡੀਓ, ਤਵਿਆਂ ਵਾਲੇ ਮਸ਼ੀਨਾਂ, ਗੱਡੇ, ਪਿੱਤਲ ਦੇ ਬਰਤਨ, ਗ੍ਰੰਥ, ਕਿਤਾਬਾਂ, ਕੱਤਣੀਆਂ, ਬੋਟੇ, ਬੇਲਣੀਆਂ, ਮੱਖੀ ਤੁੱਪ ਦੀਆਂ ਫੋਟੋਆਂ, ਮੂਹੜੇ, ਗੱਤੇ ਦੇ ਘੜੇ, ਚਮੜੇ ਦੇ ਕੁੱਪੇ, ਦੋਹਣੇ ਟੋਕਰੀਆਂ, ਬਾਗ ਫੁਲਕਾਰੀਆਂ, ਪੁਰਾਣੇ ਮੈਕ ਤੇ ਪੁਰਾਣੇ ਰੇਡੀਓ ਵੀ ਮੇਰੇ ਕਲਚਰ, ਸੂਈ ਧਾਗੇ ਨਾਲ ਤਸਵੀਰਾਂ ਬਣੀਆਂ, ਬੋਤਲਾਂ, ਦਾਜ ਹੱਥੀਂ ਤਿਆਰ ਹੋਇਆ ਵੀ ਸਾਡੇ ਕੋਲ ਸਾਰਾ ਪਿਆ। ਕੱਤਣੀ ਕਿਸੇ ਨੂੰ ਪਤਾ ਨਹੀਂ, ਕੱਤਣੀਆਂ ਅੱਗੇ ਪ੍ਰੋਗਰਾਮ ਦਿਖਾ ਚੁੱਕਿਆ ਜੀ।
ਜੀ।
ਅੱਜ ਜਿਵੇਂ ਅਸੀਂ ਲਾਊਡ ਸਪੀਕਰ ਨਹੀਂ ਮੰਜੇ ਜੋੜ ਕੇ ਲਾਉਣੇ ਜੀ, ਤੇ ਜੋ ਕਿ ਇਹਨਾਂ ਚੀਜ਼ਾਂ ਦਾ ਸੱਭਿਆਚਾਰ ਦਾ ਸਤਿਕਾਰ ਕਰਨ ਵਾਲੇ ਜੀ ਸਾਡੇ ਪਿੰਡ ਦੋਸਤ ਨੇ, ਜਿਵੇਂ ਨੇੜੇ ਨਾਭਾ ਤੇ ਮੰਡੀ ਅਮਲੋਹ, ਪਿੰਡ ਉੱਚੀ ਰੁੜਕੀ, ਮਾਸਟਰ ਨਰਿੰਦਰ ਨਰਿੰਦਰ ਸਿੰਘ ਤੇ ਪੁੱਤਰ ਨਾਲ ਬਲਵੀਰ ਸਿੰਘ, ਇਹ ਬਹੁਤ ਸਾਡਾ ਸਤਿਕਾਰ ਕਰਦੇ ਜੋ ਜਾਂਦੇ ਆ, ਇਹਨਾਂ ਚੀਜ਼ਾਂ ਨਾਲ ਹੀ ਸਤਿਕਾਰ ਆ ਉਹਨਾਂ ਦਾ ਜੀ।
ਹਾਂਜੀ। ਜੀ।
ਦੋਸਤੋ ਸਤਿ ਸ਼੍ਰੀ ਅਕਾਲ ਜੀ। ਅੱਗੇ ਸਮਾਨ ਸਾਡੇ ਕੋਲ ਪੰਜਾਬੀ ਕਲਚਰ ਦੇਖੋਗੇ ਤੁਸੀਂ ਜੀ, ਹਜੇ ਸਮਾਨ ਬਹੁਤ ਪਿਆ ਜੀ।
ਆਹ ਜਿਹੜੇ ਬਾਪੂ ਜੀ ਟੇਪ ਰਿਕਾਰਡ ਹੈ, ਕਿੰਨੇ ਸਾਲ ਪੁਰਾਣੇ ਆ, ਇੰਨੇ ਕਿਵੇਂ ਸਾਂਭ ਕੇ ਰੱਖੀ ਬੈਠੇ, ਬਿਲਕੁਲ ਨਵੇਂ ਵਰਗੇ ਆ ਇਹ।
ਇਹ ਮੇਰੇ ਕੋਲ ਮਸ਼ੀਨਾਂ ਤੇ ਬੜੀਆਂ ਜੀ, ਸੌ ਸੌ ਸਾਲ ਪੁਰਾਣੀਆਂ ਮਸ਼ੀਨਾਂ ਪਈਆਂ ਜੀ ਅੰਦਰ।
ਅੱਛਾ, ਗ੍ਰਾਮੋਫੋਨ ਪਿਆ ਤੁਹਾਡੇ ਕੋਲ?
ਹਾਂ, ਅੰਦਰ ਪਈਆਂ ਜੀ। ਹਾਂਜੀ, ਗ੍ਰਾਮੋਫੋਨ, ਰੇਡੀਓ ਪੁਰਾਣੇ, ਬਹੁਤ ਪੁਰਾਣੇ ਪਏ ਜੀ।
ਹਾਂਜੀ।
ਇੰਗਲੈਂਡ ਦੇ ਰੇਡੀਓ, ਹਰੇਕ ਤਰ੍ਹਾਂ ਦਾ ਰੇਡੀਓ ਪਿਆ ਜੀ ਮੇਰੇ ਕੋਲੇ।
ਠੀਕ ਹੈ ਜੀ, ਜਿਵੇਂ ਆਹ ਰਿਕਾਰਡ ਆ ਗਿਆ ਜੀ ਇੱਧਰ ਮੁਹੰਮਦ ਸਦੀਕ ਜੀ,
ਹਾਂ, ਇਹ ਰਿਕਾਰਡ ਦੀਦਾਰ ਦਾ, ਮਾਨਕ ਦੇ, ਸਦੀਕ ਦੇ, ਉੱਨੀ ਸੌ ਸੰਤਾਲੀ ਦੇ ਲਾਹੌਰ ਤੋਂ ਰਿਕਾਰਡ ਕੰਮ ਚੱਲਦਾ ਜੀ।
ਇਹ ਰਿਕਾਰਡ।
ਲਾਹੌਰ ਦੀ ਕੰਪਨੀ ਜਾਂ ਐਚ ਐਮ ਪੀ ਪਹਿਲਾਂ ਕੰਪਨੀ ਲਾਹੌਰ 'ਚ ਹੁੰਦੀ ਸੀਗੀ।
ਠੀਕ ਹੈ ਜੀ, ਆਹ ਈ ਐਮ I stereo ਲਿਖਿਆ ਹੋਇਆ
ਤੇ ਹਾਂਜੀ, ਉਸ ਕੰਪਨੀ ਉਸ ਤੋਂ ਬਾਅਦ ਕਲਕੱਤੇ ਆ ਗਈ ਇਹ।
ਜੀ।
ਤੇ ਸੰਨ ਸੰਤਾਲੀ ਵੇਲੇ, ਸੰਨ ਸੰਤਾਲੀ ਦੇ ਰਿਕਾਰਡ ਬਹੁਤ ਪਏ ਮੇਰੇ ਕੋਲੇ।
ਜੀ। ਸੰਤਾਲੀ ਵਾਲੇ ਰਿਕਾਰਡ।
ਹਾਂਜੀ ਹਾਂਜੀ, ਸੰਨ ਸੰਤਾਲੀ ਵੇਲੇ ਨਾਇਬ ਕੋਟੀਆ ਢਾਡੀ ਦੀਦਾਰ ਸਿੰਘ, ਅਮਰ ਸਿੰਘ ਸ਼ੌਂਕੀ, ਕਰਨੈਲ ਸਿੰਘ ਪਾਰਸ ਰਾਮੂ ਵਾਲਾ ਤੇ ਨਾਇਬ ਕੋਟੀਆ ਬੁੱਢਾ ਸ਼ੇਖ ਆਲਮ ਲੋਹਾਰ ਦੇ ਰਿਕਾਰਡ ਉੱਨੀ ਸੌ ਸੰਤਾਲੀ, ਨਗੋਈਆਂ ਤੇ ਦਤਾਰਿਆਂ ਤੇ ਗਵੱਈਏ ਜਿਹੜੇ ਗਾਉਂਦੇ ਹੁੰਦੇ ਸੀ।
ਹਾਂਜੀ। ਹਾਂਜੀ।
ਫਿਲਮੀ ਰਿਕਾਰਡ, ਮੰਗ ਦੀ ਫਿਲਮ ਉੱਨੀ ਸੌ ਅਠੱਤੀ 'ਚ ਬਣੀ ਆ, ਪੰਜਾਬੀ ਫਿਲਮ ਲਾਹੌਰ 'ਚ ਬਣੀ ਆ।
ਹਾਂਜੀ।
ਇਹ ਫਿਲਮ ਮੱਚ ਗਈ ਸੀਗੀ, ਇਹਦੇ ਰਿਕਾਰਡ ਅੱਜ ਵੀ ਸਾਡੇ ਕੋਲੇ ਪਏ ਨੇ।
ਹਾਂਜੀ। ਇਹ ਬਾਪੂ ਜੀ ਸ਼ੌਂਕ ਫਿਰ ਕਿਵੇਂ ਪੈ ਰਿਹਾ?
ਬਸ ਸ਼ੌਕ ਪੁਰਾਣੇ ਕੀ ਸੰਗੀਤ ਤੋਂ ਜੀ, ਜਿਵੇਂ ਸੁਰਿੰਦਰ ਕੌਰ ਨੇ ਉਦੋਂ ਪੰਦਰਾਂ ਸਾਲ ਦੀ ਸੀ ਸੁਰਿੰਦਰ ਕੌਰ ਨੇ ਜਦੋਂ ਗੀਤ ਗਾਇਆ ਰੇਡੀਓ ਸਟੇਸ਼ਨ ਲਾਹੌਰ ਤੇ, ਕਿ ਉਹ ਸੁਰਿੰਦਰ ਕੌਰ ਦਾ ਜਨਮ ਪਾਕਿਸਤਾਨ ਦਾ, ਦੀਦਾਰ ਸੰਧੂ ਦਾ ਵੀ ਜਨਮ ਪਾਕਿਸਤਾਨ ਦਾ, ਤੇ ਕਰਨੈਲ ਗਿੱਲ ਦਾ ਵੀ ਜਨਮ ਪਾਕਿਸਤਾਨ ਦਾ, ਤੇ ਨਾਇਬ ਕੋਟੀ ਦਾ ਜਨਮ ਵੀ ਪਾਕਿਸਤਾਨ ਦਾ, ਚਾਂਦੀ ਰਾਮ ਦਾ ਜਨਮ ਵੀ ਪਾਕਿਸਤਾਨ ਦਾ, ਜਗ ਸਿੰਘ ਜੱਗੇ ਦਾ ਜਨਮ ਉਹਦੇ ਪਾਕਿਸਤਾਨ ਦਾ।
ਹਾਂਜੀ। ਹਾਂਜੀ। ਕਿਆ ਬਾਤ ਹੈ। ਹਾਂਜੀ। ਜੀ। ਜੀ।
ਇਹ ਜਿੰਨੇ ਆਪਣੇ ਪੰਜਾਬੀ ਕਲਾਕਾਰ ਹੋਏ ਨੇ, ਇਹਨਾਂ ਦਾ ਰਿਕਾਰਡ, ਹਰੇਕ ਤਰ੍ਹਾਂ ਦੇ ਰਿਕਾਰਡ ਮੇਰੇ ਕੋਲ ਪਏ ਆ।
ਜੀ। ਜੀ, ਕਿਆ ਬਾਤ ਹੈ ਬਾਪੂ
ਤੇ ਇਹ ਦੇਖੋ ਤੁਸੀਂ ਜਿਹੜੇ ਦੇਖੀ ਜਾਂਦੇ ਅੱਜ ਇਹ ਨਵੇਂ, ਅੱਜ ਤੋਂ ਚਾਲੀ ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ ਵਿੱਚ ਸਾਰੇ ਤਰ੍ਹਾਂ ਦੇ ਰਿਕਾਰਡ ਪਏ ਆ।
ਜੀ।
ਰਿਕਾਰਡ ਤੁਹਾਨੂੰ ਬਹੁਤ ਸਾਫ਼ ਮਿਲਣਗੇ ਜੀ ਸਾਡੇ ਕੋਲੋਂ। ਜੇ ਤੁਸੀਂ ਲਿਜਾਣੇ ਆ ਤਾਂ ਲਿਜਾ ਵੀ ਸਕਦੇ ਆ ਜੀ, ਅਸੀਂ ਵੇਚਦੇ ਵੀ, ਖਰੀਦੇ ਵੀ ਜਾਂਦੇ ਆ ਤੇ ਵੇਚੇ ਵੀ ਜਾਂਦੇ ਆ।
ਵੇਚ ਵੀ ਦਿੰਦੇ ਹੋ।
ਹਾਂਜੀ ਹਾਂਜੀ, ਤੇ ਅਸੀਂ ਲਾਊਡ ਸਪੀਕਰ ਵੀ ਅੱਜ ਲਾਉਣੇ ਮੰਜੇ ਜੋੜ ਕੇ ਜੀ ਉਵੇਂ।
ਇੱਕ ਜਿਹੜੇ ਮੰਜੇ ਜੋੜ ਕੇ ਹਨਾ ਸਪੀਕਰ ਲੱਗਦੇ ਵਿਆਹਾਂ 'ਤੇ ਜਾਂ ਕੋਈ ਖੁਸ਼ੀ ਦਾ ਮਾਹੌਲ।
ਹਾਂਜੀ ਹਾਂਜੀ, ਮੰਜੇ ਜੋੜ ਕੇ ਅੱਜ ਵੀ ਆ ਦੇਖੋ ਸਾਡੇ ਕੋਲ ਹਾਰਨ ਪੁਰਾਣੇ ਪਏ ਆ।
ਹਾਂਜੀ।
ਇਹ ਸੱਠ ਸੱਤਰ ਸਾਲ ਪੁਰਾਣਾ ਹਾਰਨ ਆ ਜੀ ਹਾਰਮੋਨੀ ਦਾ।
ਹਾਂਜੀ। ਅੱਛਾ ਜੀ।
ਆਹ ਦੇਖੋ, ਇਹ ਬਹੁਤ ਪੁਰਾਣਾ ਹਾਰਨ ਆ ਇਹ।
ਜੀ। ਅੱਛਾ ਜੀ।
ਇਹ ਅੱਜ ਵੀ ਸਾਡੇ ਕੋਲ ਚੱਲਦੇ ਆ। ਮੈਂ ਬਹੁਤ ਦੂਰ ਤੱਕ ਸਾਈਆਂ ਲਾਉਣਾ, ਵਿਆਹਾਂ ਦੀਆਂ ਸਾਈਆਂ ਹੁਣ ਚੱਲ ਪੈਣਗੀਆਂ।
ਜੀ। ਜੀ।
ਇਹ ਤੋਂ ਪਹਿਲਾਂ ਪੋਹ ਸੀ, ਸਾਹਿਬਜ਼ਾਦੇ ਦੇ ਦਿਨ ਚੱਲ ਰਹੇ ਸੀਗੇ।
ਜੀ।
ਕਿਉਂ ਪੋਹ 'ਚ ਵਿਆਹ ਕੋਈ ਕਰਦਾ ਨਹੀਂ, ਤੇ ਕਿਉਂਕਿ ਸਾਹਿਬਜ਼ਾਦੇ ਦੇ ਦਿਨ ਚੱਲਦੇ ਹੁੰਦੇ ਆ।
ਹਾਂਜੀ। ਬਿਲਕੁਲ ਜੀ।
ਤੇ ਹੁਣ ਵਿਆਹਾਂ ਚੱਲਦਾ ਸੀਜ਼ਨ ਚੱਲ ਪਊ, ਸਪੀਕਰ ਲਾਉਣੇ ਉਵੇਂ ਮੰਜੇ ਜੋੜ ਕੇ ਬਹੁਤ ਦੂਰ ਲਾਉਣੇ ਆ। ਮਤਲਬ ਅਸੀਂ ਸਪੀਕਰ ਅਮਲੋਹ ਲਾਉਣਾ ਮੋਗੇ ਕੋਲੇ, ਹਾਂ, ਬੁਰਜ ਬੁਰਜ ਬਘੇਲ ਸਿੰਘ ਵਾਲਾ ਉੱਥੇ ਲਾਉਣੇ ਆ ਮਲੇਰਕੋਟਲੇ ਕੋਲੇ।
ਅੱਛਾ ਜੀ, ਬਹੁਤ ਦੂਰ ਦੂਰ ਤੱਕ। ਹੂੰ। ਹਾਂਜੀ। ਜੀ।
ਇੱਧਰ ਅਸੀਂ ਰਾਮ ਗਿਆਨੇ ਪਿੰਡ ਲਾਉਣਾ ਸਪੀਕਰ ਅਸੀਂ, ਤੇ ਇੱਧਰ ਸਾਡਾ ਪਿੰਡ ਰਮਾਣਾ ਅਜੀਤ ਸਿੰਘ ਵਾਲਾ, ਬਲਵਿੰਦਰ ਸਿੰਘ ਕੇ, ਨੱਥਾ ਸਿੰਘ ਕੇ, ਉਹਨਾਂ ਦੇ ਲਾਉਣੇ ਆ।
ਹਾਂਜੀ। ਹਾਂਜੀ।
ਵੀ ਸਾਈਆਂ ਸਾਡੇ ਕੋਲ ਬੁੱਕ ਹੀ ਰਹਿੰਦੀਆਂ ਜੀ। ਬਠਿੰਡੇ ਵੀ ਲਾਉਣਾ ਅਸੀਂ ਪੰਦਰਾਂ ਤਰੀਕ ਨੂੰ ਵੀ ਸਾ।
ਕਿਆ ਬਾਤ ਹੈ। ਕਿਆ ਬਾਤ ਹੈ। ਬਾਕੀ ਇੱਕ ਗੱਲ ਆ ਵੀ ਜੇ ਕਿਸੇ ਨੇ ਬਾਈ ਜਿਹੜੇ ਵੀਡੀਓ ਦੇਖ ਰਹੇ ਆ, ਕਿਸੇ ਨੇ ਵਿਆਹ ਸ਼ਾਦੀ 'ਤੇ ਹੈ ਨਾ ਸਪੀਕਰ ਜੋੜ ਕੇ ਮਤਲਬ ਲਵਾਉਣਾ ਰਿਕਾਰਡ, ਤਾਂ ਬਹੁਤ ਵਧੀਆ ਵਧੀਆ ਜਿਹੜੇ ਸੱਭਿਆਚਾਰਕ ਪੁਰਾਣੇ ਗੀਤ ਆ ਜਿਨ੍ਹਾਂ ਨੇ ਮੈਨੂੰ ਲੱਗਦਾ ਅੱਜ ਤੱਕ ਨਹੀਂ ਹੋਣੇ ਬਹੁਤ ਲੋਕਾਂ ਕੋਲ।
ਹਾਂਜੀ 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 ਹਾਂਜੀ, ਸੰਗੀਤ ਜਿੰਨਾ ਵੀ ਤੁਸੀਂ ਚਾਹੇ, ਸਾਥੋਂ ਸੌ ਸਾਲ ਤੋਂ ਉੱਪਰ ਵਾਲੇ ਰਿਕਾਰਡ ਵੀ ਪਏ ਸਾਡੇ ਕੋਲੇ।
ਸੌ ਸਾਲ ਵਾਲੇ।
ਹਾਂਜੀ ਹਾਂਜੀ, ਅੱਜ ਵੀ ਪਏ, ਅੱਗੇ ਲਾਏ ਆ ਜੀ ਮੈਂ।
ਹਾਂਜੀ।
ਜਿਵੇਂ ਨਾਇਬਪੁਰ ਦੇ ਸੰਨ ਸੰਤਾਲੀ ਵੇਲੇ ਇਹ ਪਾਕਿਸਤਾਨ ਚਲੇ ਗਏ ਆ, ਮੁਹੰਮਦ ਆਲਮ ਲੋਹਾਰ ਦੇ ਇਹ ਵੀ ਪਾਕਿਸਤਾਨ ਚਲੇ ਗਏ ਆ, ਤੇ ਹਜ਼ਾਰਾ ਸਿੰਘ ਰਮਤੇ ਵਰਗੇ ਜਿਵੇਂ ਬਹੁਤ ਮਸ਼ਹੂਰ ਹੋਇਆ, ਸੰਤ ਰਾਮ ਉਦਾਸੀ ਦੀ ਅਸਲੀ ਆਵਾਜ਼ ਮੇਰੇ ਕੋਲ ਪਈ ਆ, ਸ਼ਿਵ ਕੁਮਾਰ ਬਟਾਲਵੀ ਦੀ ਆਵਾਜ਼ ਅਸਲੀ ਪਈ ਆ।
ਹਾਂਜੀ। ਜੀ। ਜੀ। ਅੱਛਾ ਜੀ।
ਹਾਂਜੀ, ਇਹ ਮੇਰੇ ਕੋਲ ਕੁੱਲ ਅਸਲੀ ਆਵਾਜ਼ਾਂ ਪਈਆਂ ਜੀ ਮੇਰੇ ਕੋਲ ਉਸ ਸਮੇਂ ਦੀਆਂ।
ਕਿਆ ਬਾਤ ਹੈ। ਅੱਛਾ ਬਾਪੂ ਜੀ ਦੀ ਇੱਕ ਗੱਲ ਕਹੀ ਜਾਂਦੀ ਸੀ, ਰਿਕਾਰਡ ਤੁਹਾਡੇ ਸਾਹਮਣੇ ਜਿਹੜਾ ਜਿਉਣਾ ਮੋੜ ਦਾ ਰਿਕਾਰਡ ਸੀਗਾ, ਉਹ ਖਣੀ ਬਲੈਕ 'ਚ ਵਿਕਿਆ ਸੀ ਉਸ ਟਾਈਮ ਦਾ।
ਹਾਂ, ਇਹ ਰਿਕਾਰਡ ਜੀ ਜਿਹੜਾ ਐਲ ਪੀ ਰਿਕਾਰਡ ਹੁੰਦਾ ਸੀ ਨਾ, ਇਹਦੀ ਪੰਤਾਲੀ ਰੁਪਈਆਂ ਦਾ ਰਿਕਾਰਡ ਹੁੰਦਾ ਸੀ ਉਸ ਅੱਜ ਚਾਲੀ ਸਾਲ ਪੰਜਾਹ ਸਾਲ ਪਹਿਲਾਂ।
ਹਾਂਜੀ ਹਾਂਜੀ ਜੀ।
ਉਦੋਂ ਪਿੱਛੇ ਜਿਹੜੇ ਜਿਉਣੇ ਮੋੜ ਦਾ ਰਿਕਾਰਡ ਉਹ ਬਲੈਕ 'ਚ ਵਿਕਿਆ ਢਾਈ ਸੌ ਦਾ ਜੀ।
ਹਾਂਜੀ, ਢਾਈ ਸੌ ਦਾ। ਕਿਹੜੇ ਸੰਨ ਦੀ ਗੱਲ ਹੈ ਜੀ?
ਇਹ ਅੱਜ ਤੋਂ ਚਾਲੀ ਪੰਤਾਲੀ ਸਾਲ ਦੀ ਗੱਲ ਹੈ ਜੀ।
ਚਾਲੀ ਪੰਤਾਲੀ ਸਾਲ ਪਹਿਲਾਂ। ਉਦੋਂ ਢਾਈ ਸੌ ਬਹੁਤ ਹੁੰਦਾ ਸੀਗਾ।
ਹਾਂ, ਉਦੋਂ ਆਇਆ ਸੀ ਰਿਕਾਰਡ ਜੀ। ਹਾਂ, ਸੁਰਿੰਦਰ ਸਿੰਘ ਦੇ ਰਿਕਾਰਡ ਉਦੋਂ ਮੈਂ ਅੱਸੀ 'ਚ ਕੰਮ ਸਿੱਖਦਾ ਹੁੰਦਾ ਬਰਨਾਲੇ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਨਿਊ ਸਟਾਰ ਟੇਲਰ ਚੌੜਾ ਮੋਰਚਾ ਬਰਨਾਲਾ, ਉੱਥੇ ਅਸੀਂ ਇਹ ਕੰਮ ਕਰਦੇ ਹੁੰਦੇ ਸੀਗੇ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਇਹ ਦੋ ਹਜ਼ਾਰ ਤੇਰਾਂ 'ਚ ਕੁਲਦੀਪ ਮਾਣਕ ਸਾਹਿਬ ਦਾ ਮੇਲਾ ਲੱਗਿਆ ਸੀ ਜੀ।
ਤੇ ਇੱਕ ਇੱਧਰ ਤੁਹਾਡੇ ਕੋਲ ਵਿਸ਼ੇਸ਼ ਸਮਾਂ। ਹਾਂਜੀ
ਉਦੋਂ ਮੇਰਾ ਸਾਰਾ ਸਮਾਨ ਉੱਥੇ ਗਿਆ ਸੀਗਾ ਸੰਗੀਤ ਦਾ।
ਹਾਂਜੀ
ਸਾਹਿਬ ਸਿੰਘ ਸਾਬੀ ਐਮ ਐਲ ਏ ਸੀ ਰੋਸ਼ਨ ਦਾ ਭੱਠਾ ਜਲੰਧਰ, ਇਹ ਉੱਥੇ ਮੈਨੂੰ ਸਨਮਾਨਿਤ ਕਰਿਆ।
ਹਾਂਜੀ ਜੀ
ਸਨਮਾਨਿਤ ਤਾਂ ਪਤਾ ਨਹੀਂ ਕਿੰਨੀਆਂ ਸ਼ੀਲਡਾਂ ਪਈਆਂ ਸਾਡੇ ਕੋਲੇ ਜੀ, ਕਿਉਂ ਇਹਨਾਂ ਜਗ੍ਹਾ ਬਹੁਤ ਚਾਹੀਦੀ ਆ।
ਜੀ, ਬਿਲਕੁਲ ਜੀ। ਆਪਣਾ ਬਾਪੂ ਜੀ ਇੱਧਰੋਂ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ, ਇਹ ਦੋ ਹਜ਼ਾਰ ਤੇਰਾਂ 'ਚ ਲੱਗਿਆ ਸੀ ਮਾਣਕ ਦਾ ਮੇਲਾ ਜੀ, ਤੇ ਬਾਰਾਂ 'ਚ ਮੇਰੇ ਖਿਆਲ ਮਾਣਕ ਸਾਹਿਬ ਚਲੇ ਸੀਗੇ, ਚੱਲ ਗਏ ਸੀਗੇ।
ਠੀਕ ਹੈ ਜੀ, ਉਦੋਂ ਤੁਹਾਨੂੰ ਸੁਣਾ ਜੀ।
ਤੇ ਆਹ ਨੰਬਰ, ਇਹ ਵੀ ਨੰਬਰ ਵੀ।
ਬਾਪੂ ਜੀ ਇੱਧਰ ਤੁਹਾਡੇ ਕੋਲੇ ਪੁਰਾਣੇ, ਹਾਂਜੀ ਹਾਂਜੀ, ਨੰਬਰ ਦਿਖਾ ਦਿੰਦੇ ਆ ਜੀ ਬਾਪੂ ਜੀ।
ਹਾਂਜੀ ਹਾਂਜੀ, ਇੱਕ ਮਿੰਟ, ਆਹ ਦੇਖੋ ਦੋਸਤੋ,
ਤੇ ਇੱਧਰ ਬਾਪੂ ਜੀ ਤੁਹਾਡੇ ਕੋਲੇ ਜਿਵੇਂ ਆਹ ਪਏ ਆ ਪੁਰਾਣੇ ਨੋਟ।
ਇਹ ਭਗਤ ਆਹ ਜੇ ਨੋਟ ਉਰਦੂ 'ਚ ਨੋਟ ਪਏ ਨਹੀਂ, ਭਗਤ ਸਿੰਘ ਦੇ ਨੋਟ ਆਏ, ਭਗਤ ਸਿੰਘ ਵੇਲੇ ਦੇ ਨੋਟ ਚੱਲਦੇ ਜੀ ਇਹ।
ਹਾਂਜੀ, ਪਾ ਠੀਕ ਹੈ।
ਇਹ ਗਾਂਧੀ ਦਾ ਉਦੋਂ ਰਾਜ ਹੁੰਦਾ ਸੀ, ਇਹ ਉਰਦੂ 'ਚ ਨੋਟ ਚੱਲ ਰਹੇ, ਭਗਤ ਸਿੰਘ ਵੇਲੇ ਦੇ ਨੋਟ ਆ ਜੀ।
ਹਾਂਜੀ
ਆਹ ਨੋਟ ਉਹ ਸੀ ਪੁੱਠਾ ਸਿੱਧਾ ਨੋਟ ਲਾਏ ਆ।
ਹਾਂਜੀ।
ਬਾਕੀ ਰੇਲਵੇ ਟਿਕਟਾਂ, ਇਹ ਗੱਤੇ ਦੀਆਂ ਟਿਕਟਾਂ ਬੰਦ ਹੋ ਗਈਆਂ।
ਆਹ ਗੱਤੇ ਦੀਆਂ ਟਿਕਟਾਂ ਤਾਂ ਬੰਦ ਹੀ ਹੋ ਗਈਆਂ ਜੀ।
ਹਾਂ ਹਾਂਜੀ ਹਾਂਜੀ, ਇਹ ਸਾਰਾ ਕੁਝ ਕਲਚਰ ਨੋਟਾਂ ਦਾ, ਰੇਡੀਓ ਲਾਇਸੈਂਸ ਸਾਰੇ ਸਾਂਭੇ ਵੇ ਆ।
ਆਹ ਗੱਤੇ ਦੀਆਂ ਟਿਕਟਾਂ ਮਿਲਦੀਆਂ ਸੀ। ਆਹ ਜਲੰਧਰ ਦੀ ਟਿਕਟ ਹੈ ਜੀ, ਤੇ ਆਹ ਦੇਖ ਸਕਦੇ ਹੋ ਤੁਸੀਂ ਬਾਕੀ।
ਹਾਂ ਹਾਂ ਹੂੰ
ਤੇ ਇਹ ਜਿਹੜੇ ਪੁਰਾਣੇ ਆ ਆਪਣੇ, ਜਿਹਦਾ ਵੀਹਾਂ ਦਾ ਨੋਟ ਆ ਗਿਆ, ਪੰਜਾਂ ਦਾ, ਸੌ ਵਾਲਾ, ਇੱਕ ਰੁਪਈਆ ਆ ਗਿਆ।
ਹਾਂਜੀ ਹਾਂਜੀ, ਇਹ ਅੱਜ ਤੋਂ ਪੰਜਾਹ ਸਾਲ ਪਹਿਲਾਂ ਨੋਟ ਚੱਲਦਾ ਹੁੰਦਾ ਸੀ ਆਹਾ।
ਅੱਛਾ ਜੀ।
ਤੇ ਇਹ ਗਾਂਧੀ ਦਾ ਜੋ ਰਾਜ ਹੁੰਦਾ ਸੀ ਉਦੋਂ ਸੰਤਾਲੀ ਵੇਲੇ, ਉਦੋਂ ਇਹ ਚੱਲਦੇ ਹੁੰਦੇ ਸੀ।
ਹਾਂਜੀ, ਗੋਰਿਆਂ ਦੇ ਰਾਜ ਦੇ ਵੇਲੇ ਉਰਦੂ ਚ ਨੋਟ ਉਦੋਂ ਬਾਅਦ ਚੱਲਣ ਲੱਗਿਆ।
ਹਾਂ ਹਾਂਜੀ ਹਾਂਜੀ, ਉਰਦੂ 'ਚ ਨੋਟ ਆ ਇਹ। ਹਾਂਜੀ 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 ਹਾਂਜੀ, ਇਹ ਆਪਣਾ ਹਜ਼ਾਰ ਦਾ ਨੋਟ ਜੀ ਬੰਦ ਹੋ ਗਏ।
ਪੰਜਾਂ ਦਾ ਆਹ ਵੀ ਸੌ ਵਾਲਾ ਆ ਗਿਆ। ਆਹ ਕਿਹੜਾ ਜੀ, ਕਿੱਥੋਂ ਦਾ ਇਹ? ਹਜ਼ਾਰ ਦਾ ਐਡਾ ਵੱਡਾ ਹੁੰਦਾ ਸੀਗਾ।
ਹਾਂ ਹਾਂ ਹਾਂ, ਇਹ ਹਜ਼ਾਰ ਦਾ ਨੋਟ ਐਡਾ ਬੰਦ ਹੁੰਦਾ ਸੀਗਾ।
ਠੀਕ ਹੈ ਜੀ। ਆਹ ਇੱਕ ਰੁਪਈਆ ਆ ਗਿਆ, ਦੋਵਾਂ ਦਾ ਆ ਗਿਆ ਨੋਟ ਇੱਕ।
ਹਾਂ, ਸਾਰੇ ਤਰ੍ਹਾਂ ਦੇ ਪਏ ਜੀ ਅੰਦਰ ਬਹੁਤ ਕੁਛ ਆ।
ਆਹ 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 ਕੀ ਲਿਖਿਆ ਜੀ? ਰੇਡੀਓ ਟੈਲੀਵਿਜ਼ਨ।
ਇਹ ਰੇਡੀਓ ਲਾਇਸੈਂਸ ਜੀ।
ਇਹ ਲੈਣਾ ਪੈਂਦਾ ਸੀ ਲਾਇਸੈਂਸ ਜਦੋਂ ਆਪਾਂ ਰੇਡੀਓ ਲੈਂਦੇ ਸੀ ਉਦੋਂ?
ਹਾਂਜੀ, ਲਾਇਸੈਂਸ ਟੈਕਸ ਭਰਨਾ ਪੈਂਦਾ ਸੀ। ਹਾਂਜੀ ਹਾਂਜੀ, ਟੈਕਸ ਭਰਨਾ ਪੈਂਦਾ ਸੀਗਾ ਜੀ।
ਹੁਣ ਅੱਜ ਦੇ ਦੇਖੀਏ ਤਾਂ ਹਨਾ ਕੋਈ ਸੁਣਦੇ ਬਹੁਤ ਘੱਟ ਆ, ਤੇ ਉਦੋਂ ਲਾਇਸੈਂਸ ਲੈਣਾ ਪੈਂਦਾ, ਟੈਕਸ ਭਰਨਾ ਪੈਂਦਾ ਸੀ।
ਹਾਂਜੀ ਹਾਂਜੀ, ਹਾਂ ਹਾਂ, ਹਾਂਜੀ ਹਾਂਜੀ,
ਆਹ ਮਿੱਤਰੋ ਰੇਡੀਓ ਲਾਇਸੈਂਸ ਆ। ਤੇ ਬਾਕੀ ਆ ਆਹ ਕਿੱਥੋਂ ਦਾ ਜੀ ਕਰੰਸੀ ਹੈ ਜੀ?
ਇਹ ਪਤਾ ਨਹੀਂ ਵੀ ਦੇਖ ਲਓ ਤੁਸੀਂ, ਮੈਂ ਪੜ੍ਹਿਆ ਮੈਂ ਵੀ ਨਹੀਂ ਇੰਨਾ। ਹਜ਼ਾਰ ਦਾ ਨੋਟ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਹੱਥ ਲਿਖਤਾਂ ਪਈਆਂ ਜੀ।
ਨੋਟ ਸਾਡੇ ਕੋਲੇ ਗੁਰੂਆਂ ਦੇ ਹੱਥ ਲਿਖਤਾ ਵੀ, ਇੱਕ ਮਿੰਟ ਤੁਹਾਨੂੰ ਦਿਖਾਉਣਾ ਜੀ,
ਤੇ ਇੱਧਰੋਂ ਵੀ ਤੁਹਾਨੂੰ ਦਿਖਾ ਦਈਏ।
ਦਿਖਾਉਣਾ ਜੀ। ਆਹ ਦਸਵੇਂ ਪਾਤਸ਼ਾਹ ਜੀ ਦੀ ਫੋਟੋ ਸਟੇਟ ਆ ਜੀ, ਹੱਥ ਲਿਖਤਾ ਜੀ।
ਹਾਂਜੀ ਹਾਂਜੀ
ਉਹ ਸਟਾਮ ਤੇ ਭਗਤ ਸਿੰਘ ਦਾ ਯਾਦਗਾਰੀ ਨੋਟ, ਇੱਕ ਰੁਪਈਏ ਵਾਲਾ ਸਟਾਮ, ਸਿੱਖ ਰਾਜ ਦੀਆਂ ਟਿਕਟਾਂ, ਰੇਲਵੇ ਟਿਕਟਾਂ, ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹੱਥ ਲਿਖਤਾ ਜੀ।
ਹਾਂਜੀ,
ਕਿਉਂਕਿ ਇਹ ਫੋਟੋ ਸਟੇਟ ਆ ਇਹ, ਹਾਂ, ਅਸਲੀ ਤਾਂ ਆਪਣੇ ਕੋਲ ਨਹੀਂ ਹੋ ਸਕਦੀਆਂ।
ਫੋਟੋ ਸਟੇਟ ਹੈ ਜੀ। ਹਾਂਜੀ ਹਾਂਜੀ ਹਾਂਜੀ। ਆ ਤੁਸੀਂ ਇਹ ਸਿੱਖ ਰਾਜ ਦੀਆਂ ਟਿਕਟਾਂ ਦੇਖ ਰਹੇ ਹੋ ਮਿੱਤਰੋ, ਤੁਸੀਂ ਦੇਖੋ ਹਨਾ, ਤੇ ਇਹ ਨਾਲ ਸੰਨ ਤਰੀਕ ਵੀ ਲਿਖੀ ਹੋਈ ਆ ਕਦੋਂ ਕਦੋਂ ਚੱਲੀਆਂ ਸੀਗੀਆਂ।
ਹਾਂਜੀ, ਇਹ ਥੱਲੇ ਸਿੱਖ ਰਾਜ ਦੀਆਂ ਟਿਕਟਾਂ ਜੀ। ਹਾਂਜੀ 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 ਹਾਂਜੀ
ਤੇ ਆਹ ਸਾਰੀਆਂ ਦੇਖ ਸਕਦੇ ਹੋ, ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਆਹ ਸਾਰੀਆਂ, ਤੇ ਆਹ ਨਿੱਕੀਆਂ ਵਗੈਰਾ ਆ ਗਈਆਂ।
ਹਾਂਜੀ ਹਾਂਜੀ
ਤੇ ਇੱਧਰ ਆਹ ਕਿਸ ਗੁਰੂ ਸਾਹਿਬਾਨ ਦੀ ਹੱਥ ਲਿਖਤ ਹੈ ਜੀ?
ਹਾਂਜੀ, ਇਹ ਜਫਰਨਾਮਾ, ਜਫਰਨਾਮਾ ਜੀ।
ਜਫਰਨਾਮਾ ਜੀ, ਜਫਰਨਾਮਾ ਸਾਹਿਬ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ ਬਾਕੀ ਟਿਕਟਾਂ ਹੋ ਗਈਆਂ ਸਾਰੀਆਂ ਜਿਹੜੀਆਂ ਰੇਲ ਦੀਆਂ ਟਿਕਟਾਂ ਹੁੰਦੀਆਂ ਸੀਗੀਆਂ।
ਹਾਂਜੀ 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 ਹਾਂਜੀ
ਤੇ ਉਸ ਤੋਂ ਬਾਅਦ ਫੇਰ ਇੱਧਰ ਉਹੀ ਨੋਟ ਆ ਗਏ ਆ, ਕਰੰਸੀ ਆ ਗਈ ਆ।
ਹਾਂਜੀ ਹਾਂਜੀ।
ਤੇ ਅਲਾ ਹਰੇਕ ਅਲੱਗ-ਅਲੱਗ ਦੇਸ਼ ਦੀ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਮੈਂ ਤੁਸੀਂ ਪੌਜ਼ ਕਰਕੇ ਦੇਖ ਲਿਓ। ਆਹ ਦੇਖੋ ਜੀ, ਆਹ ਤਾਂ ਹੋ ਗਿਆ ਜੀ ਹਨਾ ਕਰੰਸੀ। ਇੱਕ ਨਾ ਸਮਾਨ ਇੱਥੇ ਥੱਲੇ ਪਿਆ ਹੈਗਾ।
ਇਹ ਪਿੱਤਲ ਦਾ ਸਮਾਨ ਅਸੀਂ ਵੇਚੀ ਵੀ ਜਾਂਦੇ, ਸਾਡੇ ਕੋਲ ਆਈ ਜਾਂਦਾ ਜਾਈ ਜਾਂਦਾ ਜੀ। ਜਿਵੇਂ ਰਿਕਾਰਡ ਲੈਣੇ ਹੋਣ, ਸਿੱਕੇ ਲੈਣੇ ਹੋਣ, ਭਾਂਡੇ ਲੈਣੇ ਹੋਣ ਪੁਰਾਣੇ, ਤਾਂ ਹਰੇਕ ਤਰ੍ਹਾਂ ਦਾ ਸਾਨੂੰ ਸਮਾਨ ਅਸੀਂ ਵੇਚਦੇ ਵੀ ਕਰ ਲੈ ਕੇ ਜਾਂਦੇ ਹਾਂ।
ਹਾਂਜੀ ਹਾਂਜੀ ਜੀ ਜੀ
ਹਜੇ ਅੰਦਰ ਸਮਾਨ ਬਹੁਤ ਪਿਆ, ਹੁਣ ਬਾਹਰ ਬਹੁਤ ਚਲਿਆ ਗਿਆ ਸਮਾਨ ਜੀ।
ਜੀ
ਸਿੱਕੇ ਹੋ ਗਏ, ਨੋਟ, ਭਾਂਡੇ, ਰਿਕਾਰਡ, ਕੋਈ ਵੀ ਬੰਦਾ ਸਾਥੋਂ ਜੇ ਖਰੀਦਣਾ ਚਾਹਵੇ ਤਾਂ ਅਸੀਂ ਦੇ ਦਿੰਦੇ ਹਾਂ ਜੀ।
ਹਾਂਜੀ। ਆਹ ਕੀ ਹੈ ਜੀ? ਪ੍ਰੈਸ, ਕੋਲੇ ਵਾਲੀ ਪ੍ਰੈਸ ਹੈ ਜੀ।
ਇਹ ਪ੍ਰੈਸ ਹੈ ਜੀ ਕੋਲੇ ਵਾਲੀ। ਹਾਂਜੀ ਹਾਂਜੀ, ਆਹ ਦੇਖੋ, ਖੋਲੋ, ਇਹ 'ਚ ਕੋਲੇ ਵੀ ਪਏ ਆ ਜੀ।
ਇੱਕ ਮਿੰਟ ਜੀ। ਅੱਛਾ, ਉਵੇਂ ਰੱਖੀ ਬੈਠੇ ਕੋਲੇ ਜੀ, ਕੋਲੇ ਵੀ ਪਏ ਆ, ਕਿਆ ਬਾਤ ਹੈ।
ਆਹ ਦੇਖੋ। ਹਾਂਜੀ ਹਾਂਜੀ, ਕੋਲੇ ਵੀ ਪਏ ਆ ਜੀ ਵਿੱਚ ਇਹਦੇ। ਹਾਂਜੀ ਹਾਂ ਹਾਂ, ਇਹ ਹਵਾ ਲੈਂਦਾ ਜੀ ਪਿੱਛੇ।
ਤੇ ਇਹਦੇ ਵਿੱਚ ਦੀ ਮਤਲਬ ਸਟੀਮ ਸਟੀਮ, ਅੱਛਾ ਹਵਨ, ਠੀਕ ਆ।
ਹਾਂਜੀ ਹਾਂਜੀ, ਹਵਾ ਲੈਂਦਾ ਜੀ।
ਤੇ ਇਹ ਤੁਹਾਡੀ ਆਪਦੀ ਪੁਰਾਣੀ ਜਿਵੇਂ ਤੁਸੀਂ ਕ- ਠੀਕ ਆ।
ਹਾਂਜੀ ਹਾਂਜੀ, ਘਰ ਦੀਆਂ ਜੀ ਆਪਣੇ ਜੀ।
ਤੇ ਆਹ ਹੱਥ ਕੜੀ ਜੀ ਕੀ ਹੈ ਜੀ?
ਇਹ ਹੱਥ ਕੜੀ ਜੀ, ਨਿਉਲ ਆ ਜੀ, ਉੱਠਾਂ ਨੂੰ ਲਾਉਂਦੇ ਹੁੰਦੇ ਇਹ।
ਊਠਾਂ ਨੂੰ ਨਿਉਲ, ਆਹ ਚਾਬੀ ਇਹਦੀ ਹੈ।
ਹਾਂ ਹਾਂ ਹਾਂ, ਇਹ ਚਾਬੀ ਨਾਲ ਦੀ ਬੰਨੀ ਵੀ ਆ।
ਠੀਕ ਹੈ ਜੀ। ਤੇ ਇਹ ਕੋਈ ਜੇ ਕੋਈ ਲੈਣਾ ਚਾਹੁੰਦਾ ਹੈਗਾ ਤਾਂ ਸੇਲ ਕਰ ਦਿੰਦੇ ਆ?
ਹਾਂ ਹਾਂ, ਦੇ ਦਿੰਦੇ ਜੀ ਅਸੀਂ।
ਠੀਕ ਹੈ। ਤੇ ਆਹ ਕੀ ਚੀਜ਼ ਹੈ ਜੀ?
ਇਹ ਉੱਠਾਂ ਦੀਆਂ ਝਾਂਜਰਾਂ।
ਊਠਾਂ ਦੀਆਂ ਝਾਂਜਰਾਂ ਜੀ।
ਹਾਂਜੀ, ਉੱਠਾਂ ਦੀਆਂ ਝਾਂਜਰਾਂ।
ਹਾਂਜੀ। ਤੇ ਆਹ
ਤੇ ਉਹ ਇਹ ਕੋਈ ਸ਼ੀਲਡ ਹੈ ਜਿਵੇਂ ਉਹਨਾਂ ਨੂੰ ਮਿਲਦੀਆਂ ਆਪਣੇ ਖਿਡਾਰੀਆਂ ਨੂੰ, ਤੇਜ ਤੇਜਪਾਲ ਕੇ ਤੇਜ
ਹਾਂਜੀ, ਤੇਜਪੁਰ ਲਿਖਿਆ ਹੋਇਆ, ਉੱਨੀ ਸੌ ਇਕਾਹਠ ਦੀ ਹੈ ਜੀ।
ਹਾਂ, ਇਹ ਲਿਖੇ ਵੀ ਜਿਵੇਂ।
ਹਾਂਜੀ। ਤੇ ਆਹ ਪੁਰਾਣੀ ਹੈ ਜੀ ਆਪਣੇ, ਜੱਗ ਆ ਗਿਆ।
ਇਹ ਜੱਗ ਜੀ। ਹਾਂ, ਪਿੱਤਲ ਦੀ ਬੋਤਲ, ਗਾਗਰਾਂ, ਬਾਕੀ ਮੇਰੇ ਕੋਲ ਗਈਆਂ ਵੀ ਗਾਗਰਾਂ ਲੈ ਕੇ ਗਏ ਜੀ।
ਹਾਂਜੀ, ਠੀਕ ਹੈ ਜੀ। ਇੱਕ ਆਹ ਚੀਜ਼ ਮੈਨੂੰ ਬੜੀ ਵਧੀਆ ਲੱਗੀ।
ਇਹ ਟਾਈਮ ਤਰੀਕਾਂ ਦੱਸਦੀ ਹੈ, ਦਿਨ ਵੀ ਕਿਹੜਾ ਆਵੇ।
ਹਾਂਜੀ
ਦੇਖੋ ਘੁਮਾ ਕੇ ਇਹਨੂੰ ਘੁਮਾ ਘੁਮਾਉਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਦਿਨ ਤਰੀਕ ਪੰਜਾਹ ਸਾਲ ਪਿਛਲਾ ਪੁਰਾਣਾ ਰਿਕਾਰਡ ਦੱਸਦੀ ਹੈ ਇਹ।
ਇੱਧਰ ਸਿੱਧਾ ਕਰ ਦਈਏ ਇੱਕ ਮਿੰਟ ਇੱਥੋਂ।
ਹਾਂ, ਆਹ ਦੇਖੋ, ਇਹ ਇੱਥੋਂ ਪੰਜਾਹ ਸਾਲ ਪਿਛਲਾ ਪੁਰਾਣਾ ਰਿਕਾਰਡ ਦੱਸਦੀ ਹੈ ਇਹ।
ਹਾਂਜੀ ਹਾਂਜੀ। ਅੱਛਾ ਜੀ, ਇਹ ਹੈਗੀ ਆ ਉੱਨੀ ਸੌ ਸਤੱਤਰ ਤੋਂ ਲੈ ਕੇ ਵੀਹ ਛ ਮਤਲਬ ਦੋ ਹਜ਼ਾਰ ਛਿਹੱਤਰ ਤੱਕ ਆ, ਵੀਹ ਸੌ, ਹਾਂਜੀ ਹਾਂਜੀ, ਸੌ ਸਾਲ ਦੀ ਹੈ ਪੂਰੇ ਦੀ।
ਆਹ ਦੇ ਸਾਰਾ ਕੁਛ ਇਹਦੇ ਵਿੱਚ ਆਉਂਦਾ ਜੀ। ਹਾਂਜੀ ਹਾਂਜੀ, ਇਹ ਪੰਜਾਹ ਸਾਲ ਪਿਛਲਾ ਰਿਕਾਰਡ ਦੱਸਦੀ ਹੈ ਜੀ।
ਠੀਕ ਹੈ ਜੀ,
ਉਹ ਮੁਝਕ ਦਿਨ ਤਰੀਕ ਆ ਜਾਂਦੀ ਹੈ, ਇੱਥੇ ਦਿਨ ਆ ਜਾਂਦੇ ਜੀ।
ਠੀਕ ਹੈ ਜੀ। ਇਹਨੂੰ ਘੁਮਾ ਕੇ, ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਘੁੰਮਦੀ ਹੈ ਮੁਝਕ ਘੁੰਮਦਾ, ਆਹ ਦੇਖੋ ਘੁੰਮ ਕੇ ਦੱਸ ਦਿਨ, ਬੁੱਧਵਾਰ, ਤਰੀਕ, ਸਾਰਾ ਕੁਝ ਦੱਸਦੀ ਹੈ, ਮਹੀਨਾ, ਸਾਲ।
ਤਾਂ ਇਹ ਤੋਂ ਆਪਾਂ ਠੀਕ ਹੈ ਜੀ,
ਹਾਂ, ਕਿਹੜਾ ਸਾਲ ਹੈ ਜੀ, ਉਹ ਮੁਝਕ ਦੱਸਦੀ ਹੈ। ਆਹ ਦੇਖੋ,
ਠੀਕ ਹੈ ਜੀ। ਕਿਆ ਤੇ ਇੱਕ ਆਹ ਨਿੱਕਾ ਜਿਹਾ ਪੱਖਾ ਪਿਆ ਜੀ।
ਇਹ ਪੱਖਾ ਵੀ ਪੁਰਾਣਾ ਜੀ, ਬਹੁਤ ਪੁਰਾਣਾ ਪੱਖਾ ਜੀ ਇਹ।
ਅੱਛਾ ਜੀ, ਇਹ ਮਤਲਬ ਸੈੱਲ ਤੇ।
ਕਾਰਾਂ ਕੂਰਾਂ ਬੈਟਰੀਆਂ ਬੂਟਰੀਆਂ ਪਹਿਲਾਂ ਚੱਲਦੇ ਹੁੰਦੇ ਸੀ, ਕਦੇ ਸ਼ੌਂਕ ਤੌਰ ਤੇ ਰੱਖੇ ਰੱਖੇ ਸੀ।
ਅੱਛਾ ਜੀ। ਤੇ ਮਤਲਬ ਨਿੱਕਾ ਜਿਹਾ ਪੱਖਾ ਹਵਾ ਦੇਣ ਵਾਲਾ, ਇਹ ਤਾਂ ਚੱਲਦਾ ਸੀਗਾ ਮਤਲਬ ਬਿਜਲੀ 'ਤੇ ਹੀ।
ਹਾਂ ਹਾਂਜੀ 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 ਹਾਂਜੀ
ਤੇ ਇਹ ਵੀ ਹੈਗਾ ਗਾ। ਬਾਕੀ ਇੱਧਰ ਤੁਸੀਂ ਆਹ ਸਾਰੇ ਰਿਕਾਰਡ ਦੇਖੀ ਹੈਗੇ।
ਹਾਂਜੀ। ਬਾਕੀ ਅੰਦਰ ਜਾ ਕੇ ਸਮਾਨ ਦਿਖਾਉਣੇ ਤੁਹਾਨੂੰ ਜੀ।
ਹਾਂਜੀ, ਉਹ ਸਿਖਾ ਦਿੰਦੇ ਆ ਜਾਓ।
ਬਾਕੀ ਸਮਾਨ ਦੋਸਤੋ ਅੰਦਰ ਬਹੁਤ ਪਿਆ, ਤੁਹਾਨੂੰ ਹਰੇਕ ਤਰ੍ਹਾਂ ਦਾ ਸਮਾਨ ਦਿਖਾਵਾਂ।
ਹਾਂਜੀ,
ਆਹ ਸਮਾਨ ਦਿਖਾ ਦਿਓ, ਆਹ ਕੈਸਟਾਂ ਕੂਟਾ ਦਿਖਾ ਦਿਓ ਸਾਰੀਆਂ।
ਆਹ ਸਮਾਨ ਪਿਆ ਹਜੇ ਤਾਂ ਬਾਪੂ ਜੀ ਕੋਲੇ ਬਹੁਤ ਸਾਰਾ ਸਮਾਨ ਪਿਆ ਹੈਗਾ।
ਇੱਕ ਮਿੰਟ,
ਇੱਧਰ ਆਪਾਂ ਮਾੜਾ ਜਿਹਾ,
ਕੈਸਟਾਂ ਦੇਖੋ, ਰਿਕਾਰਡ ਬੜੇ ਦੇਖੋ ਜੀ ਇਹਦੇ ਵਿੱਚ ਪਏ ਆ,
ਤੇ ਆਹ ਤੁਸੀਂ ਹੁਣ ਕੈਸਟਾਂ ਦੇਖੋ
ਤੇ ਰਿਕਾਰਡ ਲਿਫਾਫਿਆਂ 'ਚ ਪਾਏ ਪਏ ਜੀ।
ਤੇ ਰਿਕਾਰਡ ਜਿਹੜੇ ਉੱਧਰ ਪਏ ਆਗੇ ਲਿਫਾਫਿਆਂ 'ਚ ਪਾ ਰੱਖਿਆ, ਮੋਨੋਗ੍ਰਾਮ ਪਏ ਆ।
ਕੈਸਟਾਂ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਪਈਆਂ ਜੀ, ਜਿੰਨੀਆਂ ਮਰਜ਼ੀ ਸਾਥੋਂ ਕੋਈ ਲੈ ਲੇ।
ਜੇ ਕਿਸੇ ਨੂੰ ਚਾਹੀਦੀਆਂ ਵੀ ਹੋਈਆਂ ਤਾਂ ਲੈ ਆ ਸਕਦੇ।
ਉਹ ਸੋਨੀ ਟੋਨ ਦੀ ਟੇਪ ਰਿਕਾਰਡਾਂ ਜੀ, ਬਾਕੀ ਟੇਪਾਂ ਹੋਰ ਵੀ ਪਈਆਂ ਸਾਡੇ ਕੋਲ ਲਿਫਾਫਿਆਂ 'ਚ ਪਾਈਆਂ ਪਈਆਂ।
ਹਾਂਜੀ ਹਾਂਜੀ।
ਇਹ ਮਸ਼ੀਨ ਇਹ ਘੱਟੋ ਅੱਸੀ ਨੱਬੇ ਸਾਲ ਪੁਰਾਣੀ ਗ੍ਰਾਮੋਫੋਨ ਆ ਜੀ।
ਕਿੰਨ ਹਾਂਜੀ।
ਔਰ ਰੇਡੀਓ ਜਿਹੜਾ ਚੱਲ ਰਿਹਾ ਇੰਗਲੈਂਡ ਦਾ ਰੇਡੀਓ ਆ, ਇੱਕ ਸੌ ਪੈਂਤੀ ਚਾਲੀ ਸਾਲ ਪੁਰਾਣਾ, ਇੱਕ ਸੌ ਸਾਲ ਤੋਂ ਉੱਪਰ ਹੈ ਜੀ ਰੇਡੀਓ ਇਹ।
ਕਿੰਨੇ ਸਾਲ ਪੁਰਾਣਾ ਜੀ? ਸੌ ਸਾਲ ਪੁਰਾਣਾ ਰੇਡੀਓ।
ਉਹ ਸਾਹਮਣੇ ਦੇਖੋ, ਇਹ ਸਾਡਾ ਦੋ ਹਜ਼ਾਰ ਚਾਰ 'ਚ ਮੇਲੇ ਲੱਗੇ ਆ, ਐਸ ਐਸ ਪੀ ਕਪਿਲ ਦੇਵ ਤੇ ਰਾਹੁਲ ਭੰਡਾਰੀ ਤੇ ਅਮਦਰ ਕਮਿਸ਼ਨਰ ਰਜਿੰਦਰ ਸਿੰਘ ਪਟਿਆਲੇ ਵਾਲੇ, ਐਲ ਆਰ ਸਾਹਿਬ ਨਈਅਰ, ਇਹ ਬੰਬੇ ਬਦਲ ਗਏ ਜੀ।
ਹਾਂਜੀ ਹਾਂਜੀ ਜੀ। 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 ਜੀ।
ਉਹ ਦੇਖੋ ਮਸ਼ੀਨਾਂ ਐਸ ਐਸ ਪੀ ਸਾਹਿਬ ਚਲਾ ਰਹੇ ਤੇ ਭੰਡਾਰੀ ਸਾਹਿਬ ਚਲਾ ਰਹੇ ਨੇ।
ਤਵਿਆਂ ਵਾਲੀ ਮਸ਼ੀਨ ਕੋਲ ਖੜ੍ਹੇ।
ਉਹ ਦੇਖੋ ਸਾਡੇ ਢਿੱਲੋਂ ਸਟੂਡੀਓ ਵਾਲੇ ਆ, ਉਹ ਚਲਾ ਰਹੇ ਆ।
ਹਾਂਜੀ ਹਾਂਜੀ। ਜੀ।
ਉਹ ਪੁਰਾਣੀਆਂ, ਇਹ ਪੁਰਾਣੀਆਂ ਤਸਵੀਰਾਂ ਰਿਕਾਰਡ, ਜਿਵੇਂ ਅਖਬਾਰਾਂ ਦੀਆਂ ਫੋਟੋਆਂ ਆਈਆਂ ਰੱਖੀਆਂ ਨੇ ਹਰੇਕ ਤਰ੍ਹਾਂ ਦਾ ਉਹ।
ਜੀ। ਹਾਂਜੀ। ਅੱਛਾ, ਤੁਸੀਂ ਇੱਕ ਘੜਾ ਵੀ ਦੱਸ ਰਹੇ ਸੀ, ਮੈਂ ਘੜੇ ਬਾਰੇ ਪੁੱਛਣਾ।
ਹਾਂਜੀ, ਉਹ ਗੱਤੇ ਦੇ ਘੜੇ ਪਏ ਉਹ ਸੀ, ਊਰੀ ਪਈ ਆ, ਗੱਤੇ ਦੇ ਘੜੇ ਪਏ ਆ, ਰੇਡੀਓ ਪੁਰਾਣੇ ਸਾਰੇ ਮਾਡਲ ਪਏ ਨੇ।
ਆਹ ਪਿਆ ਜੀ ਇੱਕ ਇੱਧਰ, ਆਹ ਊਰੀ ਪਈ ਆ ਇੱਧਰ।
ਊਰੀ ਆ। ਹਾਂਜੀ ਹਾਂ, ਧਾਗਾ ਲਪੇਟ, ਇਹ ਗੱਤੇ ਦਾ ਘੜਾ ਸੌ ਸਾਲ ਤੋਂ ਉੱਪਰ ਆ।
ਹਾਂਜੀ ਹਾਂਜੀ। ਹਾਂਜੀ।
ਉਹ ਚੰਮ ਦਾ ਕੁੱਪਾ ਪਿਆ ਉਹ ਸੀ ਸਾਹਮਣੇ, ਬਹੁਤ ਪੁਰਾਣਾ ਜੀ ਉਹ।
ਹਾਂਜੀ। ਜੀ।
ਉਹ ਗੱਡੇ ਆ ਜਿਵੇਂ ਵੀ ਸਾਡੇ ਉਹ ਰੇਡੀਓ ਦਾ ਸਟੇਸ਼ਨ ਫੜਦਾ ਹੁੰਦਾ ਸਾਹਮਣੇ, ਉਹ ਦਿਸ ਰਿਹਾ ਜਿਹੜਾ ਸਟੇਸ਼ਨ ਸੈਟਿੰਗ ਕਰ ਦਿੰਦਾ ਸੀ।
ਜੀ। ਹਾਂਜੀ। ਠੀਕ ਹੈ ਜੀ।
ਉਹ ਕੱਦੂ ਦਾ ਤੂੰਬਾ ਸਾਧਾਂ ਵਾਲਾ, ਸੰਤਾਂ ਵਾਲਾ।
ਅੱਛਾ ਜੀ, ਸੰਤਾਂ ਵਾਲਾ, ਠੀਕ ਹੈ ਜੀ।
ਤੇ ਇਹ ਰੇਡੀਓ ਦਾ ਸਟੇਸ਼ਨ ਸਾਹਮਣੇ ਦਿਸ ਰਿਹਾ ਚਿੱਟਾ ਜਿਹੜਾ ਪਿਆ, ਇਹ ਰੇਡੀਓ ਜਦੋਂ ਸਟੇਸ਼ਨ ਸੈੱਟ ਨਹੀਂ ਹੁੰਦੇ ਸੀ, ਇਹਦੇ ਨਾਲ ਰੇਡੀਓ ਸਟੇਸ਼ਨ ਦੇ ਸਟੇਸ਼ਨ ਸੈੱਟ ਹੁੰਦੇ ਸੀਗੇ।
ਜੀ। ਮਤਲਬ ਆਪਾਂ ਜਿਵੇਂ ਰੇਂਜ ਫੜਨੀ।
ਹਾਂ, ਰੇਂਜ ਫੜ ਇਹਦੇ ਨਾਲ ਸੈਟਿੰਗ ਕਰਦਾ ਮਕੈਨਿਕ ਜੀ।
ਅੱਛਾ ਜੀ, ਆਹ ਟੇਪ ਰਿਕਾਰਡ ਪਿਆ, ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਣੇ ਪੁਰਾਣੇ।
ਬ ਹਾਂ, ਬਾਕੀ ਆ ਟੋਕਨੇ ਮੁਗਲਾਂ ਦੇ ਰਾਜ ਦੇ ਰਿਕਾਰਡ ਬੜੇ ਪਏ, ਚਰਖੇ ਬੜੇ ਪਏ ਸਰ।
ਜਿਹੜਾ ਤੁਸੀਂ ਮੁਗਲਾਂ ਦੇ ਰਾਜ ਦਾ ਕਹਿੰਦੇ ਸੀਗੇ, ਮੁਗਲਾਂ ਦੇ ਰਾਜ ਦਾ ਜੀ ਇਹ?
ਆਹਾ ਜੀ ਉਹ। ਹਾਂਜੀ ਹਾਂਜੀ। ਤੇ ਇਹਦੇ ਵਿੱਚ ਹੈ ਟਰੰਕ ਦਾ ਸਮਾਨ ਬਹੁਤ ਪਿਆ ਜੀ, ਕਿਉਂਕਿ ਸਾਰਾ ਸਮਾਨ ਦਿਖਾਇਆ ਨਹੀਂ ਜਾਂਦਾ।
ਅੱਛਾ ਜੀ।
ਚਰਖੇ ਪਏ ਆ, ਜਿਵੇਂ ਉਹ ਪਿਆ ਚਰਖਾ, ਅੰਦਰ ਚਰਖੇ ਸ਼ੀਸ਼ਿਆਂ ਵਾਲੇ ਪਏ ਆ।
ਜੀ।
ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਉਹ ਅੰਦਰ ਸਿੱਕੇ ਵੀ ਦਿਖਾ ਦਿੰਦੇ ਤੁਹਾਨੂੰ।
ਜੀ। ਸਿੱਕੇ ਆਪਾਂ ਦਿਖਾ ਦਈਏ ਜੀ ਸਿੱਕੇ?
ਤਰ੍ਹਾਂ ਦਾ ਸਿੱਕਾ ਪਿਆ ਜੀ ਇਹਦੇ ਵਿੱਚ ਜੀ। ਬੜੇ ਸਿੱਕੇ ਚਲੇ ਗਏ ਜੀ ਸਾਡੇ ਕੋਲੋਂ।
ਹਾਂਜੀ।
ਹਾਂਜੀ ਹਾਂਜੀ, ਇਹ ਸਿੱਕੇ ਡਾਲਰ ਆ ਜੀ ਪੁਰਾਣੇ, ਅਮਰੀਕਾ, ਇੰਗਲੈਂਡ, ਕੈਨੇਡਾ ਦੇ ਪੁਰਾਣੇ, ਅਠਾਰ੍ਹਵੀਂ ਸਦੀ, ਪੰਦਰ੍ਹਵੀਂ ਸਦੀ, ਸੋਲ੍ਹਵੀਂ ਸਦੀ, ਇਹ ਪੁਰਾਣੇ ਡਾਲਰ ਆ ਜੀ।
ਆਹ ਵੀ ਸਿੱਕੇ ਹੀ ਹੈ ਜਿਵੇਂ। ਠੀਕ ਹੈ ਜੀ, ਜਿਵੇਂ ਆਹ ਪਏ ਆ।
ਹਾਂਜੀ ਹਾਂਜੀ ਹਾਂਜੀ, ਇਹ ਪੁਰਾਣੇ ਡਾਲਰ, ਸਿੱਕੇ ਹਰੇਕ ਤਰ੍ਹਾਂ ਦੇ ਯੁੱਗ ਦਾ ਸਿੱਕਾ ਪਿਆ ਹੈ।
ਆਹ ਦੇਖੋ ਪੁਰਾਣੇ ਡਾਲਰ ਜਿਵੇਂ ਇਹਨਾਂ ਦੇ ਬਣਾਏ ਹੋਏ ਸੀਗੇ।
ਇਹ ਵੱਧ ਦਿਖਾ ਦੇ ਮਾੜਾ ਜਿਹਾ।
ਹਾਂਜੀ। ਹਾਂਜੀ।
ਸਿੱਕੇ ਸਾਡੇ ਬੜੇ ਤਰ੍ਹਾਂ ਦੇ ਪਏ ਆ, ਕੋਈ ਤਰ੍ਹਾਂ ਦਾ ਸਿੱਕਾ ਪਿਆ ਸਾਡੇ, ਹਰੇਕ ਤਰ੍ਹਾਂ ਦਾ ਸਿੱਕਾ ਪਿਆ ਜੀ। ਬੜੇ ਸਿੱਕੇ ਵੇਚੇ ਆ ਜੀ ਅਸੀਂ, ਸਾਥੋਂ ਲੈ ਜਾਂਦੇ ਆ ਤੇ ਲੋਕ।
ਹਾਂਜੀ। ਜੀ।
ਅਸੀਂ ਤਾਂ ਚਲੋ ਆ ਕਹਿਣ ਵੀ ਚਲੋ ਜੀ ਆਪਾਂ ਗੱਲ ਨਾ ਲੱਗੋ ਇਹਨਾਂ ਚੀਜ਼ਾਂ ਦੇ, ਆਪਾਂ ਗਾਹਾਂ ਵੀ ਸ਼ੌਂਕ ਪਵੇ ਲੋਕਾਂ ਨੂੰ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਰੇਕ ਤਰ੍ਹਾਂ ਯੁੱਗ ਦਾ ਸਿੱਕਾ ਪਿਆ ਸਾਡੇ ਕੋਲੇ।
ਠੀਕ ਹੈ ਜੀ, ਆਹ ਦੇਖੋ ਵੀ ਤੇ ਆਪਣੀ ਕਰੰਸੀ ਆ ਜਿਹੜੇ ਬਾਕੀ ਉਹ ਤੋਂ ਬਾਅਦ ਆਹ ਜਿਹੜੇ ਆ ਗਏ।
ਹਾਂਜੀ ਹਾਂਜੀ, ਇਹਨਾਂ ਦਾ ਕੋਈ ਪਤਾ ਨਹੀਂ, ਬੱਚਾ ਤੇ ਆਖਦਾ ਜੀ ਇੰਨੇ ਪੁਰਾਣੇ ਸਿੱਕੇ ਪਏ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੰਜੀਆਂ, ਦਸੀਆਂ, ਦਸੀਆਂ ਬੜੇ ਤਰ੍ਹਾਂ ਦੀਆਂ, ਵੀਹ ਪੈਸੇ ਬੜੇ ਤਰ੍ਹਾਂ ਦੇ ਪਏ ਆ, ਮੋਰੀ ਵਾਲੇ ਪੈਸੇ ਪਏ ਆ ਬੜੇ ਤਰ੍ਹਾਂ ਦੇ, ਅੱਡ ਅੱਡ ਪਏ ਆ ਜੀ ਬਹੁਤ ਹਜੇ।
ਆਹ ਜਿਵੇਂ ਆਪਣੇ ਦਸੀਆਂ ਹੁੰਦੀਆਂ ਸੀਗੀਆਂ, ਪੰਜੀਆਂ ਹੋ ਗਈਆਂ, ਆਹ ਪੈਸੇ ਆ ਗਏ ਜਿਵੇਂ। ਹਾਂਜੀ। ਠੀਕ ਹੈ ਜੀ, ਆਹ ਆ ਗਏ ਜਿਵੇਂ।
ਹਾਂਜੀ ਹਾਂ ਹਾਂਜੀ ਹਾਂਜੀ, ਬੜੇ ਮੋਟੇ ਤਰ੍ਹਾਂ ਦੇ। ਆਹ ਦੇਖੋ ਸਾਹਿਬਜ਼ਾਦਿਆਂ ਵੇਲੇ ਦੇ ਆ ਜੀ ਇਹ, ਆਹ ਸਿੱਕੇ ਜਿਹੜੇ ਚੱਲ ਰਹੇ ਤੁਹਾਨੂੰ ਦਿਖਾ ਰਹੇ ਆ।
ਹਾਂਜੀ। ਅੱਛਾ ਜੀ।
ਇਹ ਸਾਹਿਬਜ਼ਾਦੇ ਜਦੋਂ ਨੀਹਾਂ ਚਿਣੇ ਗਏ ਸੀਗੇ, ਉਹ ਸਿੱਕੇ ਆ ਜੀ ਇਹ, ਕਾਫੀ ਸਿੱਕੇ ਆ ਜੀ ਇਹ।
ਦਿਖਾਇਓ ਜੀ।
ਆ ਵੀ ਮੇਰੇ ਕੋਲ ਬੜੇ ਆ ਕੇ ਚਲੇ ਗਏ ਜੀ ਮੇਰੇ ਉਸ ਟਾਈਮ।
ਅੱਛਾ ਜੀ।
ਆਹ ਦੇਖੋ ਜੀ।
ਬਹੁਤ ਪੁਰਾਣੇ ਸਿੱਕੇ ਰੱਖੇ ਹੋਏ।
ਹਾਂ, ਮੈਂ ਬਾਹਰ ਵਿਦੇਸ਼ਾਂ ਭੇਜ ਵਿਦੇਸ਼ਾਂ 'ਚ ਭੇਜਤੇ ਜੀ। ਆਹ ਦੇਖੋ ਜੀ, ਇਹ ਦੇਖੋ ਜੀ, ਆਹ ਦੇਖੋ, ਇਹ ਸਿੱਕੇ ਉਸ ਸਮੇਂ ਦੇ ਹੈ ਜੀ, ਸ੍ਰੀ ਗੁਰੂ ਸ੍ਰੀ ਗੁਰੂ ਨਾਨਕ ਵੇਲੇ ਸਾਹਿਬਜ਼ਾਦੇ ਦਸਵੇਂ ਪਾਤਸ਼ਾਹ ਜੀ, ਉਸ ਸਮੇਂ ਦੇ ਸਿੱਕੇ ਨੇ ਇਹ।
ਹਾਂਜੀ। ਦਿਖਾਇਓ ਜੀ। ਠੀਕ ਹੈ ਜੀ। ਹਾਂਜੀ। ਜੀ।
ਬੜੇ ਤਰ੍ਹਾਂ ਦਾ ਸਿੱਕਾ ਜੀ ਆ ਕੇ ਚਲਾ ਗਿਆ ਸਾਡੇ ਕੋਲੋਂ ਜੀ।
ਜੀ।
ਰੇਲਵੇ ਟਿਕਟਾਂ ਦੇਖੋ, ਇਹ ਸਿੱਕੇ ਮੋਟੇ ਆ ਜੀ।
ਜੀ, ਹੈਵੀ ਨਿੱਗਰ ਆ ਹਨਾ ਜੀ।
ਹਾਂਜੀ, ਬੜੇ। ਹਾਂਜੀ ਹਾਂਜੀ ਹਾਂਜੀ, ਇਹ ਪੜ੍ਹਾਈਆਂ ਸਮਝ ਨਹੀਂ ਆਉਂਦੀਆਂ ਜੀ।
ਹਾਂਜੀ। ਹਾਂਜੀ, ਕੀ ਲਿਖਿਆ ਜੀ?
ਹਾਂ, ਬੜੇ ਮੈਂ ਕੈਨੇਡਾ ਬੜੇ ਭੇਜਤੇ, ਆਸਟ੍ਰੇਲੀਆ ਬੜੇ ਭੇਜਤੇ, ਮੈਂ ਤਾਂ ਦੋਸਤ ਲੈ ਜਾਂਦੇ ਜੀ, ਉਹ ਚੀਜ਼ਾਂ ਕੋਈ ਹੋਰ ਦੇ ਦਿੰਦੇ ਆ।
ਹਾਂਜੀ। ਹਾਂਜੀ। ਜੀ। ਜੀ।
ਸਾਰੇ ਤਰ੍ਹਾਂ ਦਾ ਸਿੱਕਾ ਪਿਆ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਤੇ ਕਿੰਨੇ ਪੁਰਾਣੇ ਪੁਰਾਣੇ ਸਿੱਕੇ ਰੱਖੇ ਹੋਏ ਆ।
ਹਾਂਜੀ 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 ਹਾਂਜੀ।
ਬਾਕੀ ਕਿਸੇ ਨੇ ਆ ਕੇ ਵੀ ਦੇਖਣੇ ਆ, ਇੱਥੇ ਆ ਵੀ ਜਾਵੇ ਪਿੰਡ ਮਹਿਤੇ, ਵੇਚ ਵੀ ਦਿੰਦੇ ਆ।
ਨਹੀਂ ਜੀ, ਅਸੀਂ ਵੇਚ ਵੀ ਦਿੰਦੇ ਹਾਂ, ਆਈ ਜਾਂਦੇ ਆ, ਜਾਈ ਜਾਂਦੇ ਆ ਜੀ ਸਾਡੇ ਕੋਲੇ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਬੱਚੇ ਜੀ ਤਸਵੀਰਾਂ ਦੇਖ ਰਹੇ ਆ, ਫੱਟੀਆਂ ਜੀ ਆਪਣੀਆਂ ਸਕੂਲਾਂ ਵਾਲੀਆਂ ਫੱਟੀਆਂ ਜੀ ਪਹਿਲਾਂ ਸਾਰੀਆਂ, ਕੋਈ ਫੱਟੀ ਪੰਜਾਹ ਸਾਲ ਪੁਰਾਣੀ, ਉਹ ਪਰਲੇ ਪਾਸੇ ਜਿਹੜੀ ਫੱਟੀ ਪਈ ਗਾਚੀ ਵਾਲੀ। ਆਹ ਹੁਣ ਨਵੇਂ ਟਾਈਪ ਦੀਆਂ ਫੱਟੀਆਂ ਆ ਗਈਆਂ, ਜਿਵੇਂ ਸਾਰੇ ਅੱਖਰ ਗੁਰਬਾਣੀ ਦੀਆਂ ਫੱਟੀਆਂ ਜਾਂ ਹਰੇਕ ਤਰ੍ਹਾਂ ਦਾ ਕਲਚਰ।
ਜੀ। ਹਾਂਜੀ ਦੋਸਤੋ, ਬਾਪੂ ਜੀ ਨੇ ਆਹ ਸਮਾਨ ਬਹੁਤ ਪੁਰਾਣਾ ਸਾਂਭ ਕੇ ਰੱਖਿਆ ਹੋਇਆ ਹੈਗਾ। ਬਾਕੀ ਜੇ ਕਿਸੇ ਨੇ ਖਰੀਦਣਾ ਤੁਸੀਂ ਖਰੀਦ ਵੀ ਸਕਦੇ ਹੋ, ਮੈਂ ਨੰਬਰ ਦਿੱਤਾ ਹੋਇਆ ਸਕਰੀਨ ਦੇ ਉੱਪਰ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਸਮਾਨ ਦਿਖਾਇਆ ਹੈਗਾ। ਪਿੰਡ ਆਪਾਂ ਖੜ੍ਹੇ ਹਾਂ ਮਹਿਤਾ ਜਗਦੇਵ ਬਠਿੰਡਾ ਡੱਬ ਵਾਲੀ ਰੋਡ 'ਤੇ
ਜਗਦੇਵ ਸਿੰਘ ਨਾਮ ਹੈ ਜੀ, ਪਿੰਡ ਮੇਰਾ ਮਹਿਤਾ ਤੇ ਜ਼ਿਲ੍ਹਾ ਮੇਰਾ ਬਠਿੰਡਾ। ਇਹ ਬਠਿੰਡੇ ਤੋਂ ਚੌਦਾਂ ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ।
ਜੀ। ਬਿਲਕੁਲ ਜੀ।
ਹਾਂਜੀ, ਸਿਰਫ ਬਠਿੰਡੇ ਤੋਂ ਚੱਲਾਂਗੇ ਜੀ, ਅੱਧੇ ਘੰਟੇ ਦਾ ਰਸਤਾ ਜੀ, ਅੱਧੇ ਘੰਟੇ ਤੋਂ ਵੀ ਘੱਟ, ਵੀਹ ਕੁ ਮਿੰਟ ਦਾ ਰਸਤਾ ਹੀ ਹੈ ਜੀ ਇਹ।
ਤੇ ਹਾਂਜੀ, ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਵੀਹ ਕੁ ਮਿੰਟ ਹੀ ਲੱਗਦੇ ਸਾਨੂੰ ਆਉਣ ਜਾਣ ਤੇ, ਜਿਹਨੇ ਆਉਣਾ ਹੋਵੇ ਬਠਿੰਡੇ ਤੋਂ ਵੀਹ ਕੁ ਮਿੰਟਾਂ 'ਚ ਬੰਦਾ ਆ ਜਾਂਦਾ ਜੀ।
ਵੀਹ ਮਿੰਟ ਆ ਜਾਂਦਾ ਜੀ, ਬਿਲਕੁਲ ਜੀ।
ਹਾਂਜੀ, ਠੀਕ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।